ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਨਿਮਖ ਕਾਮ ਸਵਾਦ ਕਾਰਣ ਕੋਟ ਦਿਨਸ ਦੁਖ ਪਾਵਹਿ। ਘਰੀ ਮੋਹਤ ਰੰਗ ਮਾਣਹਿ ਫਿਰ ਬਹੁਰ ਬਹੁਰ ਪਛਤਾਵਹਿ।
ਹਾਂ, ਕਰੀ ਮੋਹਤ ਰੰਗ ਮਾਣ ਹੈ, ਇੱਥੇ ਵਿਸਰਾਮ, ਫਿਰ ਬਹਰ ਬਹਰ ਪਛਤਾਵੈ।
ਅੰਧੇ ਚੇਤ ਹਰ ਹਰ ਰਾਇਆ, ਤੇਰਾ ਸੋ ਦਿਨ ਨੇੜੈ ਆਇਆ। ਰਹਾਉ। ਪਲਕ ਦ੍ਰਿਸ਼ਟ ਦੇਖ ਭੂਲੋ, ਆਕ ਨੀਮ ਕੋ ਤੁਮਰ।
ਪਲਕ ਦ੍ਰਿਸ਼ਟ ਦੇਖ ਭੂਲੋ, ਇੱਥੇ ਵਿਸਰਾਮ, ਆਕ ਨੀਮ ਕੋ ਤੂਮਰ।
ਜੈਸਾ ਸੰਗ ਬਿਸਿਅਰ ਸਿਓ ਹੈ ਰੇ, ਤੈਸੋ ਹੀ ਇਹੋ ਪਰ ਗ੍ਰਿਹੁ। ਬੈਰੀ ਕਾਰਨ ਪਾਪ ਕਰਤਾ, ਬਸਤ ਰਹੀ ਅਮਾਨਾ। ਛੋੜ ਜਾਹੇ ਤਿਨ ਹੀ ਸਿਓ ਸੰਗੀ, ਸਾਜਨ ਸਿਓ ਬੈਰਾਨਾ। ਸਗਲ ਸੰਸਾਰ ਇਹ ਬਿਦ ਵਿਆਪਿਓ, ਸੋ ਉਬਰਿਓ ਜਿਸ ਗੁਰ ਪੂਰਾ। ਕਹੋ ਨਾਨਕ ਭਵ ਸਾਗਰ ਤਰਿਓ, ਭਏ ਪੁਨੀਤ ਸਰੀਰਾ।
ਆਸਾ ਮਹੱਲਾ ਪੰਜਵਾ ਦੁ ਪਦੇ। ਲੂਕ ਕਮਾਨੋ ਸੋਈ ਤੁਮ ਪੇਖਿਓ, ਮੂੜ ਮੁਗਧ ਮੁਕਰਾਨੀ। ਆਪ ਕਮਾਨੇ ਕੋ ਲੈ ਬੰਦੇ, ਫਿਰ ਪਾਛੈ ਪਛਤਾਨੀ। ਪ੍ਰਭ ਮੇਰੇ ਸਭ ਵਿਦ ਆਗੈ ਜਾਨੀ, ਭ੍ਰਮ ਕੇ ਮੂਸੇ ਤੂੰ ਰਾਖਤ ਪਰਦਾ, ਪਾਛੈ ਜੀ ਕੀ ਮਾਨੀ। ਰਹਾਉ। ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੈ ਪ੍ਰਾਨੀ। ਬਖਸ਼ ਲੈ ਹੋ ਪਾਰ ਬ੍ਰਹਮ ਸੁਆਮੀ, ਨਾਨਕ ਸਾਧ ਕੁਰਬਾਨੀ।
ਆਸਾ ਮਹੱਲਾ ਪੰਜਵਾ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾ ਤਹਾ ਉਠ ਧਾਵੈ। ਸੇਵਕ ਕਉ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪਹਿ ਸੇਵਕ, ਤਤ ਕਾਲ ਹੋਏ ਆਵੈ। ਰਹਾਉ। ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ।
ਆਸਾ ਘਰ ਗਿਆਰਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟੂਆ ਭੇਖ ਦਿਖਾਵੈ ਬਹੁ ਬਿਦ, ਜੈਸਾ ਹੈ ਉਹ ਤੈਸਾ ਰੇ। ਅਨਕ ਜੋਨ ਭਰਮਿਓ ਭ੍ਰਮ ਭੀਤਰ ਸੁਖ ਹੈ ਨਾਹੀ ਪਰਵੇਸਾ ਰੇ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਅਨੀਤਾ ਰੇ। ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ ਰੇ। ਰਹਾਉ।
ਇਹੋ ਜਨਮ ਪਦਾਰਥ ਜੀਤਾ ਰੇ, ਰੇ ਪਦ ਸਾਰੇ ਵੱਖਰੇ ਕਹਿਣੇ ਹਨ।
ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਣ ਬਿਦ ਤਰੀਐ ਰੇ। ਘੂਮਨ ਘੇਰ ਅਗਾਹ ਗਾਖਰੀ।
ਘੂਮਨ ਘੇਰ, ਇਹ ਸੰਬੰਧਕ ਪਾਠ ਹੈ। ਘੂਮਨ ਘੇਰ ਅਗਾਹ ਗਾਖਰੀ।
ਗੁਰ ਸਬਦੀ ਪਾਰ ਉਤਰੀਐ ਰੇ।
ਗੁਰ ਸਬਦੀ ਪਾਰ ਉਤਰੀਐ ਰੇ।
ਖੋਜਤ ਖੋਜਤ ਖੋਜ ਵਿਚਾਰਿਓ।
ਚਾਲ ਨਾਲ ਚੱਲੋ। ਖੋਜਤ ਖੋਜਤ ਖੋਜ ਵਿਚਾਰਿਓ, ਜਿਆਦਾ ਵਿਸਰਾਮ ਤੇ ਰੁਕਣਾ।
ਤਤ ਨਾਨਕ ਇਹੋ ਜਾਨਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਣਕ ਪਤਿਆਨਾ ਰੇ।
ਆਸਾ ਮਹੱਲਾ ਪੰਜਵਾ ਦੋ ਪਦੇ। ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮਾਗੋ ਸੋ ਪਾਵੋ ਰੇ। ਨਾਮ ਰੰਗ ਇਹੋ ਮਨ ਤ੍ਰਿਪਤਾਨਾ, ਬਹੁਰ ਨਾ ਕਤਹੂ ਧਾਵੋ ਰੇ। ਹਮਰਾ ਠਾਕੁਰ ਸਭ ਤੇ ਉੱਚਾ, ਰੈਨ ਦਿਨਸ ਤਿਸ ਗਾਵੋ ਰੇ।
ਰੈਣ ਦਿਨਸ ਤਿਸ ਗਾਵੋ ਰੇ।
ਰੈਣ ਦਿਨਸ ਤਿਸ ਗਾਵੋ ਰੇ। ਖਿਨ ਮਹਿ ਥਾਪ ਉਥਾਪਨ ਹਾਰਾ, ਤਿਸ ਤੇ ਤੁਝੈ ਡਰਾਵੋ ਰੇ। ਰਹਾਉ। ਜਬ ਦੇਖੋ ਪ੍ਰਭ ਆਪਣਾ ਸੁਆਮੀ, ਤਉ ਅਵਰਹਿ ਚੀਤ ਨਾ ਪਾਵੋ ਰੇ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭ੍ਰਮ ਭਉ ਮੇਟ ਲਿਖਾਵੋ ਰੇ।
ਆਸਾ ਮਹੱਲਾ ਪੰਜਵਾ। ਚਾਰ ਬਰਨ ਚੌਹਾ ਕੀ ਮਰਦਨਾ, ਖਾਟ ਦਰਸ਼ਨ ਕਰ ਤਲੀ ਦੇ। ਸੁੰਦਰ ਸੁਗਰ ਸਰੂਪ ਸਿਆਨੇ, ਪੰਚਹੁ ਹੀ ਮੋਹ ਛਲੀ ਰੇ। ਜੇਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਇਹ ਕਲੀ ਰੇ। ਰਹਾਉ। ਵੱਡੀ ਕੌਮ ਵਸ ਭੱਗ ਹੈ ਨਾਹੀ, ਮੁਹਕਮ ਫੌਜ ਹਠਲੀ ਰੇ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵੱਡੀ ਕੌਮ ਵਸ, ਇੱਥੇ ਠਮਕ। ਭੱਗ ਹੈ ਨਾਹੀ, ਇੱਥੇ ਵਿਸਰਾਮ ਹੈ। ਮੁਹੱਕਮ ਨਹੀਂ ਕਹਿਣਾ, ਮੁਹਕਮ ਫੌਜ ਹਠਲੀ ਪਾਠ ਉਚਾਰਨ ਕਰਨਾ। ਹਾਹੇ ਤੇ ਠੱਠੇ ਦੇ ਵਿੱਚ ਡੈਸ਼ ਦੇ ਕੇ ਹਠਲੀ ਰੇ, ਹਠਲੀ ਨਹੀਂ ਕਹਿਣਾ ਹੈ। ਕਹੋ ਨਾਨਕ ਤੇਨ ਜਨ ਨਿਰਦਲਿਆ।
ਸਾਧ ਸੰਗਤ ਕੈ ਝੱਲੀ ਰੇ। ਇਹ ਝੱਲੀ ਪਦ ਕਸ ਕੇ ਬੋਲਣਾ, ਝੱਲੀ ਨਹੀਂ ਕਹਿਣਾ ਹੈ।
ਆਸਾ ਮਹੱਲਾ ਪੰਜਵਾ। ਨੀਕੀ ਜੀ ਕੀ ਹਰ ਕਥਾ ਊਤਮ, ਆਨ ਸਗਲ ਰਸ ਫੀਕੀ ਰੇ। ਰਹਾਉ। ਬਹੁ ਗੁਣ ਧੁਨ ਮੋਨ ਜਨ ਖਟ ਬੇਤੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਬਹੁ ਗੁਣ ਇਹ ਸੰਬੰਧਕ ਪਾਠ ਹੈ। ਧੁਨ ਇੱਥੇ ਠਮਕ ਲਾ ਦੇਣੀ ਹੈ। ਬਹੁ ਗੁਣ ਧੁਨ ਮਨ ਜਨ, ਇਹ ਵੀ ਸੰਬੰਧਕ ਪਾਠ ਹੈ। ਖਟ ਬੀਤੀ ਇੱਥੇ ਵਿਸਰਾਮ ਹੈ। ਅਵਰ ਨਾ ਕਿਛ ਲਾਇਕੀ ਰੇ।
ਬਹੁ ਗੁਣ ਧੁਨ ਮੋਨ ਜਨ ਖਟ ਬੇਤੇ, ਅਵਰ ਨ ਕਿਛ ਲਾਇਕੀ ਰੇ।
ਹਾਂ, ਲਾਇਕੀ ਪਾਠ ਇਕੱਠਾ ਹੀ ਕਰਨਾ ਹੈ।
ਭਿਖਾਰੀ ਨਿਰਾਰੀ ਅਪਾਰੀ ਸਹਜਾਰੀ, ਸਾਧ ਸੰਗ ਨਾਨਕ ਪੀਕੀ ਰੇ।
ਸਾਧ ਸੰਗ ਨਾਨਕ ਪੀਕੀ ਰੇ।
ਆਸਾ ਮਹੱਲਾ ਪੰਜਵਾ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ।
ਗੁਰ ਇੱਥੇ ਯਮਕ ਲੱਗ ਜੇਗੀ। ਗੁਰ ਨਿਮਖ ਨਾ ਮਨ ਤੇ ਟਾਰੀ ਰੇ।
ਰਹਾਉ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਖਿਨ ਰਾਮ ਗੁਰ ਗਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰ ਹਾਰੀ ਰੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਜ਼ਿਆਦਾ ਵਿਸਰਾਮ ਤੇ ਹੀ ਰੁਕਣਾ ਹੈ। ਖੇਨ ਰਾਮ ਗੁਰ ਗਾਮ ਹਰ ਦਾਮ ਨਹਿ ਜਾਮ, ਇੱਥੇ ਵਿਸਰਾਮ ਹੈ। ਹਰ ਕੰਠ ਨਾਨਕ ਇੱਥੇ ਠਮਕ ਹੈ। ਔਰ ਹਾਰੀ ਰੇ, ਔਰ ਹਾਰੀ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਪਾਠ ਕਰਨਾ। ਹਰ ਨਾਨਕ ਕੰਠ ਔਰ ਹਾਰੀ ਰੇ।
ਆਸਾ ਮਹੱਲਾ ਪੰਜਵਾ। ਨੀਕੀ ਸਾਧ ਸੰਗਾਨੀ ਰਹਾਉ।
ਸੰਗਾਨੀ ਟਿੱਪੀ ਲੱਗੀ ਹੋਈ ਹੈ। ਨਿੱਕੀ ਸਾਧ ਸੰਗਾਨੀ।
ਨੀਕੀ ਸਾਧ ਸੰਗਾਨੀ ਰਹਾਉ। ਪਹਿਰ ਮੂਰਤ ਪਲ ਗਾਵਤ ਗਾਵਤ ਗੋਵਿੰਦ ਗੋਵਿੰਦ ਵਖਾਨੀ। ਚਾਲਤ ਬੈਸਤ ਸੋਵਤ ਹਰ ਜਸ, ਮਨ ਤਨ ਚਰਨ ਖਟਾਨੀ। ਹਉ ਹੌਰੋ ਤੂੰ ਠਾਕੁਰ ਗੌਰੋ।
ਹਾਂ ਹੌਰੋ ਹੌਰੋ ਤੂੰ ਠਾਕੁਰ ਗੌਰੋ।
ਨਾਨਕ ਸਰਨ ਪਛਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।